Hello guys, welcome to my new vlog. ਹੋਰ ਕਿਵੇਂ ਜੀ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ ਸਾਢੇ ਪੰਜ, ਤਰੀਕ ਹੈਗੀ ਅੱਜ ਅੱਠ, ਦਿਨ ਹੈਗਾ ਅੱਜ ਮੰਗਲਵਾਰ ਆ। ਅੱਜ ਆਪਾਂ ਖੜਾ ਬਰਨਾਲਾ ਮੰਡੀ ਦੇ ਵਿੱਚ, ਤੁਹਾਨੂੰ ਆਪਾਂ ਦਿਖਾਉਂਦੇ ਆ ਵੀ ਅੱਜ ਦਾ ਕੀ ਭਾਅ ਜੀ ਅੱਜ ਸਬਜ਼ੀਆਂ ਤੇ ਫਲਾਂ ਦਾ ਰੇਟ ਆ ਤੇ ਆਲੂ ਤੇ ਪਿਆਜ਼ਾਂ ਦਾ ਰੇਟ ਜੀ। ਆਪਾਂ ਦਿਖਾਵਾਂਗੇ ਅੱਜ ਹੋਲਸੇਲ ਦਾ ਰੇਟ ਤੇ ਕੀ ਚੱਲ ਰਿਹਾ ਜੀ ਅੱਜ ਦਾ। ਚਲੋ ਆਪਾਂ ਕਰੀਏ ਗੱਲਬਾਤ ਵੀ ਅੱਜ ਦਾ ਕੀ ਭਾਅ ਜੀ। ਹਾਂਜੀ ਦੋਸਤੋ, ਚਲੋ ਆਪਾਂ ਦਿਖਾਉਣਾ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਸਬਜ਼ੀ ਦਾ। ਚਲੋ ਆਪਾਂ ਕਰਦੇ ਹਾਂ ਗੱਲਬਾਤ ਬਾਈ ਹੋਰਾਂ ਨਾਲ, ਠੀਕ ਹੈ ਜੀ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ ਢਾਈ ਸੌ ਨੂੰ, ਢਾਈ ਸੌ ਤੋਂ ਤਿੰਨ ਸੌ ਰੁਪਏ ਦਾ ਪੰਸੇਰੀ ਦਾ ਭਾਅ ਜੀ ਅੱਜ ਦਾ, ਠੀਕ ਹੈ ਜੀ। ਵਧੀਆ ਭਿੰਡੀ ਦਾ ਭਾਅ ਜੀ ਅੱਜ ਦਾ।
ਇਹ ਵਧੀਆ ਦਾ ਹੈ।
ਹਾਂਜੀ ਹਾਂ, ਵਧੀਆ ਤੋਂ ਲੈ ਕੇ ਢਾਈ ਸੌ ਤੋਂ ਲੈ ਕੇ ਤਿੰਨ ਸੌ ਰੁਪਏ ਤੱਕ ਦਾ ਭਾਅ ਜੀ ਭਿੰਡੀ ਦਾ ਜੀ ਅੱਜ ਦਾ ਪੰਸੇਰੀ ਦਾ। ਹਾਂਜੀ ਦੋਸਤੋ, ਕੱਚੇ ਚੌਲੇ ਦਾ ਭਾਅ ਹੈਗਾ ਜੀ ਢਾਈ ਸੌ ਤੋਂ ਲੈ ਕੇ ਤਿੰਨ ਸੌ ਰੁਪਏ ਤੱਕ ਦਾ ਭਾਅ ਜੀ ਕੱਚੇ ਚੌਲੇ ਦਾ ਜੀ ਅੱਜ ਦਾ, ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ ਚੌਲੇ ਦਾ। ਹਾਂਜੀ ਦੋਸਤੋ, ਕੱਲ ਮੀਂਹ ਕਰਕੇ ਨਾ ਸੌਦਾ ਬਹੁਤ ਘੱਟ ਆਇਆ ਜੀ। ਤੁਹਾਨੂੰ ਦਿਖਾ ਦਿੰਦੇ ਵੀ ਸੌਦਾ ਬਾਹਲਾ ਬਾਹਲਾ ਘੱਟ ਆਇਆ ਹੋਇਆ ਸੌਦਾ ਅੱਜ ਅੱਜ ਜੀ। ਕੱਲ ਮੀਂਹ ਕਰਕੇ ਨਾ ਥੋੜਾ ਜਿਹਾ ਸੌਦੇ ਤੇ ਅਸਰ ਤਾਂ ਪੈਂਦੀ ਪੈਂਦਾ ਜੀ, ਮੀਂਹ ਪੈ ਜਾਂਦਾ ਜੀ ਥੋੜਾ ਜਿਹਾ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਕੱਦੂ ਦਾ, ਬਾਈ ਹੈਰੀ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਦੋਸਤੋ, ਚਲੋ ਆਪਾਂ ਕਰਦੇ ਹਾਂ ਗੱਲਬਾਤ ਬਾਈ ਹੈਰੀ ਨਾਲ ਵੀ ਅੱਜ ਦਾ ਕੱਦੂ ਦਾ ਕੀ ਭਾਅ ਚੱਲਿਆ। ਹੋਰ ਬਾਈ ਕਿਵੇਂ ਆ ਹੈਰੀ? ਠੀਕ ਹੈ ਬਾਈ। ਅੱਜ ਕੱਦੂ ਦਾ ਕੀ ਭਾਅ ਚੱਲਿਆ ਬਾਈ ਅੱਜ?
ਕੱਦੂ ਬਾਈ ਤੀਹ ਪੈਂਤੀ ਵਿਕਿਆ ਅੱਜ।
ਤੀਹ ਪੈਂਤੀ। ਦੂਜਾ ਅੱਜ ਕੱਦੂ ਦੇਖਣ ਨੂੰ ਮਿਲਦਾ ਹੀ ਨਹੀਂ ਹੈਗਾ ਅੱਜ ਬਾਈ।
ਹਾਂ, ਉਹ ਥੋੜਾ ਹੀ ਆਇਆ ਸੀਗਾ ਬਾਈ,
ਆਈ ਨਹੀਂ ਹੈਗਾ ਅੱਜ। ਮੇਰੇ ਹਿਸਾਬ 'ਚ ਦਊ ਕੱਲ ਨੂੰ ਵਧੀਆ ਰੇਟ ਮੇਰੇ ਹਿਸਾਬ 'ਚ ਲੱਗਦਾ ਹੈ।
ਖੇਤਾਂ 'ਚ ਵੀ ਮੁੱਕ ਗਿਆ ਬਾਈ।
ਅੱਛਾ ਅੱਛਾ। ਤੇ ਜਾਲ ਵਾਲਾ ਕੱਦੂ ਕੀ ਭਾਅ ਦੀ ਆਪਣਾ?
ਜਾਲ ਵਾਲਾ ਬਾਈ ਵੇਚਿਆਗਾ ਚਾਲੀ ਤੋਂ ਪੰਤਾਲੀ ਤੱਕ।
ਹਾਂਜੀ ਦੋਸਤੋ, ਚਾਲੀ ਤੋਂ ਲੈ ਕੇ ਪੰਤਾਲੀ ਰੁਪਏ ਤੱਕ ਵਿਕਿਆ ਜੀ ਅੱਜ ਜਾਲ ਵਾਲਾ ਕੱਦੂ ਜੀ। ਆਪਾਂ ਤੁਹਾਨੂੰ ਦਿਖਾ ਦਿੰਦਾ ਵੀ ਕਿਹੜਾ। ਹਾਂਜੀ ਦੋਸਤੋ, ਵਧੀਆ ਟੌਪ ਦੇ ਕੱਦੂ ਦਾ ਭਾਅ ਹੈਗਾ ਜੀ ਅੱਜ ਦਾ ਚਾਲੀ ਤੋਂ ਲੈ ਕੇ ਪੰਤਾਲੀ ਰੁਪਏ ਤੱਕ ਦਾ ਭਾਅ ਜੀ ਕੱਦੂ ਦਾ ਜੀ, ਜਾਲ ਵਾਲੇ ਦਾ ਜੀ, ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ ਹੈ ਕੱਦੂ ਦਾ। ਹਾਂਜੀ ਦੋਸਤੋ, ਪੇਠੇ ਦਾ ਭਾਅ ਹੈਗਾ ਜੀ ਅੱਜ ਦਾ ਦਸ ਤੋਂ ਲੈ ਕੇ ਬਾਰਾਂ ਰੁਪਏ ਤੱਕ ਦਾ ਭਾਅ ਜੀ ਪੇਠੇ ਦਾ ਜੀ ਅੱਜ ਦਾ, ਠੀਕ ਹੈ। ਵਧੀਆ ਪੇਠੇ ਦਾ ਭਾਅ ਜੀ ਅੱਜ ਦਾ ਇਹ। ਹਾਂਜੀ ਦੋਸਤੋ, ਹਰੀ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ ਵੀਹ ਰੁਪਏ ਕਿਲੋ ਦਾ ਭਾਅ ਜੀ ਹਰੀ ਮਿਰਚ ਦਾ। ਜੇ ਕਿਸੇ ਨੇ ਵੀ ਲੈਣਾ ਤਾਂ ਹਰੀ ਮਿਰਚ ਦੇ ਵਿੱਚ ਪੰਜ ਕਿਲੋ ਦੀ ਭਰਤੀ ਕੀਤੀ ਹੁੰਦੀ ਹੈ। ਜੇ ਕਿਸੇ ਨੇ ਵੀ ਲੈਣੀ ਹੈ ਤਾਂ ਸੌ ਰੁਪਏ ਦੀ ਮਿਲ ਜੂਗੀ ਪੰਸੇਰੀ ਜੀ ਹਰੀ ਮਿਰਚ ਦੀ, ਠੀਕ ਹੈ ਜੀ। ਜੇ ਕਿਸੇ ਨੂੰ ਵੀ ਲੋੜ ਆ ਤਾਂ ਲਿਫਾਫਾ ਲਿਜਾ ਸਕਦਾ ਜੀ, ਠੀਕ ਹੈ ਜੀ। ਇਹ ਆ ਪੰਜ ਕਿਲੋ ਦਾ ਹੁੰਦਾ ਜੀ ਲਿਫਾਫਾ ਇਹ। ਕਿਸੇ ਨੇ ਵੀ ਲੈਣਾ ਤਾਂ ਸੌ ਰੁਪਏ ਦਾ ਮਿਲ ਜੂਗਾ ਜੀ ਇਹ ਲਿਫਾਫਾ ਪੰਜ ਕਿਲੋ ਵਾਲਾ ਹਰੀ ਮਿਰਚ ਦਾ। ਬਾਈ ਹਰੀ ਹੋਰਾਂ ਕੋਲੇ ਆ ਸਕਦੇ ਜੇ ਕਿਸੇ ਨੇ ਵੀ ਲੈਣਾ ਜੀ। ਹਾਂਜੀ ਦੋਸਤੋ, ਤੋਰੀ ਦਾ ਭਾਅ ਹੈਗਾ ਜੀ, ਵੰਡ ਗ੍ਰੇਡ ਦਾ ਭਾਅ ਹੈਗਾ ਜੀ ਅੱਜ ਦਾ ਪਚਵੰਜਾ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਭਾਅ ਜੀ ਤੋਰੀ ਦਾ ਜੀ ਅੱਜ ਦਾ, ਕਿਉਂਕਿ ਤੋਰੀ ਅੱਜ ਬਹੁਤ ਘੱਟ ਆਈ ਹੋਈ ਹੈ ਜੀ ਬਾਈ ਹੋਰਾਂ ਕੋਲੇ, ਤਾਂ ਕਰਕੇ ਥੋੜੀ ਜਿਹੀ ਮਹਿੰਗੀ ਹੋ ਰਹੀ ਹੈ ਜੀ। ਕੱਲ ਮੀਂਹ ਕਰਕੇ ਨਾ ਥੋੜਾ ਜਿਹਾ ਸੌਦਾ ਬਹੁਤ ਘੱਟ ਆਇਆ ਜੀ ਅੱਜ, ਠੀਕ ਹੈ ਜੀ। ਅੱਜ ਦਾ ਭਾਅ ਹੈਗਾ ਜੀ ਪਚਵੰਜਾ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਭਾਅ ਜੀ ਤੋਰੀ ਦਾ ਜੀ ਅੱਜ।
ਹਾਂਜੀ ਦੋਸਤੋ, ਚਿੱਬੜ ਦਾ ਭਾਅ ਹੈਗਾ ਜੀ ਅੱਜ ਦਾ ਪੰਜਾਹ ਤੋਂ ਲੈ ਕੇ ਬਵੰਜਾ ਰੁਪਏ ਤੱਕ ਦਾ ਭਾਅ ਹੋ ਗਿਆ ਜੀ ਚਿੱਬੜ ਦਾ ਜੀ ਅੱਜ ਦਾ ਕਿਲੋ ਦਾ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਚਿੱਬੜ ਦਾ। ਜੇ ਕਿਸੇ ਨੇ ਵੀ ਲੈਣਾ ਤਾਂ ਬੰਦ ਗ੍ਰੇਡ ਲੈਣਾ ਪੈਂਦਾ ਜੀ, ਹੋਲਸੇਲ ਦਾ ਰੇਟ ਹੈ ਜੀ ਨੈਟ। ਠੀਕ ਹੈ ਜੀ, ਤੇ ਆਪਾਂ ਦੂਜੇ ਤੁਹਾਨੂੰ ਕਰੇਲੇ ਦੂਜੇ ਵੀ ਦਿਖਾ ਦਿੰਦੇ ਹਾਂ ਜੀ ਆਪਾਂ। ਹਾਂਜੀ ਦੋਸਤੋ, ਤੁਹਾਨੂੰ ਅੱਜ ਆਪਾਂ ਪਰਮਲ ਵੀ ਦਿਖਾਉਣਾ, ਪਰਮਲ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ। ਇਹ ਤੀਹ ਤੋਂ ਲੈ ਕੇ ਬੱਤੀ ਰੁਪਏ ਤੱਕ ਦਾ ਭਾਅ ਜੀ ਪਰਮਲ ਦਾ ਜੀ ਇਹ। ਠੀਕ ਹੈ ਜੀ, ਇਹ ਵੀ ਇਕੱਠੇ ਦਾ ਭਾਅ ਜੀ, ਹੋਲਸੇਲ ਦਾ ਰੇਟ। ਜੇ ਕਿਸੇ ਨੇ ਵੀ ਲੈਣਾ ਤਾਂ ਇਕੱਠਾ ਮਾਲ ਲੈਣਾ ਪੈਣਾ ਜੀ ਇਹ। ਠੀਕ ਹੈ ਜੀ, ਇਹ ਕਿਲੋ ਦਾ ਭਾਅ ਨਹੀਂ ਹੈਗਾ, ਹੋਲਸੇਲ ਦਾ ਰੇਟ ਹੈ ਨੈਟ ਜੀ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ ਪਚਾਸੀ ਰੁਪਏ ਕਿਲੋ ਦਾ ਭਾਅ ਜੀ ਸ਼ਿਮਲਾ ਮਿਰਚ ਦਾ। ਜੇ ਕਿਸੇ ਨੇ ਵੀ ਲੈਣਾ ਤਾਂ ਬੰਦ ਡੱਬਾ ਲੈਣਾ ਪੈਣਾ ਜੀ, ਇਹ ਹੋਲਸੇਲ ਦਾ ਰੇਟ ਹੈ ਜੀ ਬੰਦ ਡੱਬੇ ਦਾ ਜੀ ਅੱਜ ਦਾ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਡੱਬੇ ਦਾ ਸ਼ਿਮਲਾ ਮਿਰਚ ਦਾ ਜੀ। ਹਾਂਜੀ ਦੋਸਤੋ, ਬੈਂਗਣੀ ਦਾ ਭਾਅ ਹੈਗਾ ਜੀ ਅੱਜ ਦਾ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਇਹ। ਜੇ ਪੰਸੇਰੀ ਲੈਣੀ ਹੈ ਕਿਸੇ ਨੇ ਜੀ, ਠੀਕ ਹੈ ਜੀ, ਦੋ ਸੌ ਰੁਪਏ ਨੂੰ ਪੰਸੇਰੀ ਦਾ ਭਾਅ ਜੀ ਬੈਂਗਣੀ ਦਾ ਜੀ ਅੱਜ ਦਾ। ਠੀਕ ਹੈ ਜੀ, ਇਹ ਅੱਜ ਦਾ ਭਾਅ ਬੈਂਗਣੀ ਦਾ ਜੀ। ਜੇ ਭੜਥ ਵਾਲੇ ਬੈਂਗਣੀ ਵੀ ਲੈਣੀ ਹੈ ਤਾਂ ਇਹੀ ਭਾਅ ਜੀ ਅੱਜ ਦਾ, ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਭੜਥ ਵਾਲੇ ਬੈਂਗਣੀ ਦਾ ਵੀ ਅੱਜ ਦਾ ਜੀ। ਠੀਕ ਹੈ ਜੀ। ਹਾਂਜੀ ਦੋਸਤੋ, ਨਾਰਮਲ ਕੱਦੂ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਗ੍ਰੇਡ ਦਾ ਭਾਅ ਹੈਗਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਕੱਦੂ ਦਾ ਜੀ ਅੱਜ ਦਾ। ਠੀਕ ਹੈ ਜੀ, ਇਹ ਕੱਦੂ ਦਾ ਅੱਜ ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ ਕੱਦੂ ਦਾ ਜੀ ਇਹ। ਠੀਕ ਹੈ ਜੀ, ਕੱਦੂ ਦਾ ਭਾਅ ਵੱਧ ਚੁੱਕਿਆ ਜੀ ਅੱਜ। ਹਾਂਜੀ ਦੋਸਤੋ, ਅਰਬੀ ਵਾਲੇ ਪੱਤਿਆਂ ਦਾ ਭਾਅ ਹੈਗਾ ਜੀ ਅੱਜ ਦਾ ਡੇਢ ਸੌ ਰੁਪਏ ਦਰਜਨ ਦਾ ਭਾਅ ਜੀ ਅੱਜ ਦਾ ਜੀ। ਠੀਕ ਹੈ ਜੀ, ਅਰਬੀ ਵਾਲੇ ਪੱਤਿਆਂ ਦਾ ਭਾਅ ਜੀ ਅੱਜ ਦਾ। ਜੇ ਕਿਸੇ ਨੇ ਲੈਣਾ ਘੱਟੋ ਘੱਟ ਦਰਜਨ ਲੈਣੀ ਪੈਣੀ ਹੈ ਜੀ, ਕਿਸੇ ਨੇ ਵੀ ਲੈਣੀ ਹੈ ਤਾਂ ਹੋਲਸੇਲ ਦਾ ਰੇਟ ਹੈ ਜੀ ਇਹ। ਹਾਂਜੀ ਦੋਸਤੋ, ਦੇਖ ਲਓ ਜੀ, ਅੱਜ ਬਹੁਤ ਘੱਟ ਸਬਜ਼ੀ ਆਈ ਹੋਈ ਹੈ, ਮੀਂਹ ਕਾਰਨ ਜੀ ਬਾਹਲੀ ਘੱਟ ਸਬਜ਼ੀ ਆਈ ਹੋਈ ਹੈ ਜੀ ਅੱਜ। ਠੀਕ ਹੈ ਜੀ, ਤੇ ਅੱਜ ਥੋੜੀ ਜਿਹੀ ਸਬਜ਼ੀ ਮਹਿੰਗੀ ਹੋ ਰਹੀ ਹੈ ਜੀ, ਕੱਲ ਮੀਂਹ ਕਾਰਨ ਪੈ ਪੈਣ ਕਾਰਨ ਨਾ ਥੋੜੀ ਸਬਜ਼ੀ ਮਹਿੰਗੀ ਹੋਈ ਪਈ ਹੈ ਜੀ ਅੱਜ। ਹਾਂਜੀ ਦੋਸਤੋ, ਪਾਲਕ ਦਾ ਭਾਅ ਹੈਗਾ ਜੀ ਅੱਜ ਦਾ ਅੱਸੀ ਤੋਂ ਲੈ ਕੇ ਸੌ ਰੁਪਏ ਦਰਜਨ ਦਾ ਭਾਅ ਜੀ ਪਾਲਕ ਦਾ ਜੀ ਅੱਜ ਦਾ। ਠੀਕ ਹੈ ਜੀ, ਆਹ ਗੁੱਟੀਆਂ ਦਾ ਭਾਅ ਜੀ ਅੱਜ ਦਾ ਪਾਲਕ ਦਾ ਜੀ, ਪੂਰੀ ਵਧੀਆ ਟੌਪ ਦੀ ਗੁੱਟੀ ਹੈ ਜੀ ਇਹ। ਠੀਕ ਹੈ ਜੀ, ਪਾਲਕ ਦਾ ਭਾਅ ਜੀ ਅੱਜ ਦਾ ਅੱਸੀ ਤੋਂ ਲੈ ਕੇ ਸੌ ਰੁਪਏ ਤੱਕ ਦਾ ਭਾਅ ਜੀ ਪਾਲਕ ਦਾ। ਜੇ ਕਿਸੇ ਨੇ ਲੈਣਾ ਤਾਂ ਦਰਜਨ ਲੈਣੀ ਪੈਣੀ ਹੈ ਜੀ, ਕਿਸੇ ਨੇ ਵੀ ਲੈਣੀ ਹੈ ਤਾਂ ਹੋਲਸੇਲ ਦਾ ਰੇਟ ਹੈ ਜੀ ਇਹ ਪਾਲਕ ਦਾ। ਹਾਂਜੀ ਦੋਸਤੋ, ਚਲਾਈ ਵਾਲੇ ਸਾਗ ਦਾ ਭਾਅ ਹੈਗਾ ਜੀ ਗੁੱਟੀ ਦਾ ਜੀ ਅੱਜ ਦਾ ਹੈਗਾ ਇਹਦਾ ਸੌ ਰੁਪਏ ਦਰਜਨ ਦਾ ਭਾਅ ਜੀ ਚਲਾਈ ਵਾਲੇ ਸਾਗ ਦਾ ਜੀ ਅੱਜ ਦਾ। ਠੀਕ ਹੈ ਜੀ, ਜੇ ਕਿਸੇ ਨੇ ਵੀ ਲੈਣੀ ਹੈ ਤਾਂ ਹੋਲਸੇਲ ਦਾ ਰੇਟ ਹੈ ਜੀ, ਵਧੀਆ ਚਲਾਈ ਵਾਲੇ ਸਾਗ ਦਾ ਭਾਅ ਦਾ ਭਾਅ ਜੀ ਅੱਜ ਦਾ। ਠੀਕ ਹੈ ਜੀ, ਕਿਸੇ ਨੇ ਵੀ ਲੈਣਾ ਤਾਂ ਹੋਲਸੇਲ ਦੇ ਰੇਟ ਤੇ ਮਿਲੂ ਜੀ, ਦਰਜਨ ਲੈਣੀ ਪੈਣੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ। ਠੀਕ ਹੈ ਜੀ, ਇਹ ਦਰਜਨ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਕਰੇਲੇ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਗ੍ਰੇਡ ਦਾ ਭਾਅ ਹੈਗਾ ਜੀ ਪਚਵੰਜਾ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਭਾਅ ਜੀ ਜਾਲ ਵਾਲੇ ਕਰੇਲੇ ਦਾ ਜੀ ਇਹ। ਠੀਕ ਹੈ ਜੀ, ਬੰਦ ਗ੍ਰੇਡ ਦਾ ਭਾਅ ਜੀ ਕਰੇਲੇ ਦਾ ਅੱਜ ਦਾ। ਹਾਂਜੀ ਦੋਸਤੋ, ਹਰੇ ਮਟਰ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਗੱਟੇ ਦਾ ਭਾਅ ਹੈਗਾ ਜੀ ਅੱਜ ਦਾ ਅੱਸੀ ਰੁਪਏ ਦਾ ਭਾਅ ਜੀ ਨੈਟ। ਠੀਕ ਹੈ ਜੀ, ਹੋਲਸੇਲ ਦਾ ਰੇਟ ਹੈ ਜੀ ਇਹ, ਬੰਦ ਗੱਟੇ ਦਾ ਭਾਅ ਜੀ ਅੱਜ ਦਾ ਜੀ ਹਰੇ ਮਟਰਾਂ ਦਾ ਜੀ ਅੱਜ ਦਾ।
ਤੋਂ ਫੁੱਲ ਗੋਭੀ ਦਾ ਭਾਅ ਹੈਗਾ ਜੀ ਅੱਜ ਦਾ ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਜੀ ਗੋਭੀ ਦਾ। ਜੇ ਕਿਸੇ ਨੇ ਲੈਣਾ ਤਾਂ ਬੰਦ ਡੱਬੇ ਦਾ ਭਾਅ ਜੀ ਅੱਜ ਦਾ। ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ ਬੰਦ ਡੱਬੇ ਦਾ। ਠੀਕ ਹੈ ਜੀ, ਅੱਜ ਦਾ ਭਾਅ ਜੀ ਇਹ ਫੁੱਲ ਗੋਭੀ ਦਾ ਭਾਅ ਜੀ ਅੱਜ ਦਾ, ਵਧੀਆ ਗੋਭੀ ਦਾ। ਹਾਂਜੀ ਦੋਸਤੋ, ਨਵੇਂ ਅਦਰਕ ਦਾ ਭਾਅ ਹੈਗਾ ਜੀ ਅੱਜ ਦਾ ਪੰਜਾਹ ਰੁਪਏ ਕਿਲੋ ਦਾ ਭਾਅ ਜੀ, ਬੰਦ ਗੱਟੇ ਦਾ ਭਾਅ ਜੀ ਨਵੇਂ ਨਵੇਂ ਅਦਰਕ ਦਾ ਜੀ ਅੱਜ ਦਾ। ਠੀਕ ਹੈ ਜੀ, ਇਹ ਨਵਾਂ ਅਦਰਕ ਆ ਜੀ, ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਆ ਜੀ ਪੰਜਾਹ ਰੁਪਏ ਕਿਲੋ ਦਾ ਭਾਅ ਜੀ ਬੰਦ ਗੱਟੇ ਦਾ। ਜੇ ਕਿਸੇ ਨੇ ਅਰਬੀ ਵੀ ਲੈਣੀ ਹੈ, ਬੰਦ ਗੱਟੇ ਦਾ ਭਾਅ ਹੈਗਾ ਜੀ ਵੀਹ ਰੁਪਏ ਕਿਲੋ ਦਾ ਭਾਅ ਜੀ ਅਰਬੀ ਦਾ, ਜੇ ਕਿਸੇ ਨੇ ਬੰਦ ਗੱਟਾ ਲੈਣਾ ਜੀ ਅਰਬੀ ਦਾ। ਹਾਂਜੀ ਦੋਸਤੋ, ਗਾਜਰਾਂ ਦਾ ਭਾਅ ਦੱਸ ਦੇਣਾ ਤੁਹਾਨੂੰ ਵੀ ਕੀ ਚੱਲ ਰਿਹਾ ਜੀ। ਜੇ ਕਿਸੇ ਨੇ ਵੀ ਲੈਣਾ ਹੋਲਸੇਲ ਦਾ ਰੇਟ ਆ ਬਾਈ ਹੋਰਾਂ ਦੇ। ਠੀਕ ਹੈ ਜੀ, ਇਹ ਬੰਦ ਗੱਟੇ ਦਾ ਭਾਅ ਦੱਸਦੇ ਜੀ ਇਹ ਅੱਜ ਦਾ। ਠੀਕ ਹੈ ਜੀ, ਅੱਠ ਸੌ ਰੁਪਏ ਦਾ ਭਾਅ ਜੀ ਬੰਦ ਗੱਟੇ ਦਾ। ਜੇ ਕਿਸੇ ਨੇ ਲੈਣਾ ਜੀ ਇਹ ਪੂਰਾ ਬੰਦ ਗੱਟੇ ਦਾ ਭਾਅ ਹੀ ਹੈ ਜੀ ਅੱਠ ਸੌ ਰੁਪਿਆ ਬਿਨਾਂ ਤੋਲੇ। ਠੀਕ ਹੈ ਜੀ, ਘੱਟੋ ਘੱਟ ਹੁੰਦਾ ਇਹਦੇ ਵਿੱਚ ਚਾਲੀ ਚੁਤਾਲੀ ਕਿਲੋ ਹੁੰਦਾ ਜੀ weight ਇਹਦੇ ਵਿੱਚ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਗਾਜਰਾਂ ਦਾ। ਜੀ ਦੋਸਤੋ, ਨਿੰਬੂ ਦਾ ਭਾਅ ਹੈਗਾ ਜੀ ਅੱਜ ਦਾ ਬੱਤੀ ਤੋਂ ਲੈ ਕੇ ਤੇਤੀ ਰੁਪਏ ਤੱਕ ਦਾ ਭਾਅ ਜੀ ਨਿੰਬੂ ਦਾ ਜੀ ਅੱਜ ਦਾ। ਠੀਕ ਹੈ ਜੀ, ਇਹ ਬੰਦ ਗੱਟੇ ਦਾ ਭਾਅ ਜੀ ਨਿੰਬੂ ਦਾ ਜੀ। ਠੀਕ ਹੈ ਜੀ, ਕਿਸੇ ਨੇ ਵੀ ਲੈਣਾ ਤਾਂ ਬੰਦ ਗੱਟਾ ਲੈਣਾ ਪੈਣਾ ਜੀ ਨਿੰਬੂ ਦਾ ਜੀ ਅੱਜ ਦਾ ਭਾਅ ਜੀ ਨਿੰਬੂ ਦਾ। ਦੋਸਤੋ, ਆਪਾਂ ਇਸ ਵਕਤ ਖੜੇ ਹਾਂ ਬਾਈ ਬੂਟੇ ਹੋਰਾਂ ਕੋਲੇ। ਆਪਾਂ ਅੱਜ ਮਿਰਚ ਬਾਰੇ ਦੱਸਦੇ ਹਾਂ ਵੀ ਮਿਰਚ ਦਾ ਕੀ ਭਾਅ ਚੱਲ ਰਿਹਾ ਜੀ। ਹਰੀ ਮਿਰਚ ਦਾ ਬਾਈ ਹੋਰਾਂ ਕੋਲੇ, ਬੂਟਾ ਹੋਰਾਂ ਕੋਲੇ ਵਾਧੂ ਹੁੰਦੀ ਹੈ ਮਿਰਚ, ਜੇ ਕਿਸੇ ਨੇ ਲੈਣੀ ਆ ਹੋਲਸੇਲ ਦਾ ਰੇਟ ਹੁੰਦਾ ਬਾਈ ਹੋਰਾਂ ਦਾ, ਬੂਟੇ ਹੋਰਾਂ ਦਾ। ਠੀਕ ਹੈ ਜੀ, ਆਪਾਂ ਵਧੀਆ ਮਿਰਚ ਬਾਰੇ ਗੱਲਬਾਤ ਕਰਦੇ ਹਾਂ, ਬਾਈ ਹੋਰੀ ਮਿਰਚ ਲੈ ਕੇ ਆਏ ਨੇ। ਹੋਰ ਬਾਈ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕਿਹੜੇ ਪਿੰਡ ਤੋਂ ਆਏ ਹੋ ਬਾਈ?
ਘੁਮਾਉਣ ਤੋਂ ਆਏ।
ਭਦੌੜ ਤੋਂ ਵੀਰੇ।
ਹਾਂ ਜੀ।
ਕਿਹੜੀ ਮਿਰਚ ਲੈ ਕੇ ਆਏ ਹੋ ਬਾਈ ਇਹ ਆਪਣੀ?
ਜਨਰੇਟਰ ਹੈ ਜੀ ਇਹ।
ਹਾਂਜੀ ਦੋਸਤੋ, ਜਨਰੇਟਰ ਦਾ ਭਾਅ ਭਾਅ ਕੀ ਹੈ ਜੀ ਇਹਦਾ?
ਪੈਂਤੀ ਰੁਪਏ ਜੀ।
ਹਾਂਜੀ ਦੋਸਤੋ, ਪੈਂਤੀ ਰੁਪਏ ਦਾ ਭਾਅ ਜੀ, ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਹਰੀ ਹਰੀ ਮਿਰਚ ਦਾ ਜੀ ਇਹ। ਠੀਕ ਹੈ ਜੀ, ਵਧੀਆ ਮਿਰਚ ਦਾ ਭਾਅ ਜੀ, ਪੂਰੀ ਕੌੜੀ ਹੈ ਮਿਰਚ ਜੀ ਪੂਰੀ, ਇਹ ਕੌੜੀ ਹੁੰਦੀ ਹੈ ਵੀਰੇ ਇਹ ਪੂਰੀ ਇਹ।
ਹਾਂ, ਪੂਰੀ ਜੀ, ਪੂਰੀ।
ਹਾਂਜੀ, ਵਧੀਆ ਮਿਰਚ ਦਾ ਭਾਅ ਜੀ ਇਹ ਅੱਜ ਦਾ ਜੀ। ਠੀਕ ਹੈ ਜੀ, ਕਿਸੇ ਨੇ ਵੀ ਲੈਣਾ ਤਾਂ ਹੋਲਸੇਲ ਦਾ ਰੇਟ ਹੈ ਜੀ ਇਹ, ਬੰਦ ਲਿਫਾਫਾ ਲੈਣਾ ਪੈਣਾ ਜੀ, ਕਿਸੇ ਨੇ ਵੀ ਲੈਣਾ ਬੰਦ ਲਿਫਾਫਾ ਲੈਣਾ ਪੈਣਾ ਨਾ।
ਬੰਦ ਬੰਦ।
ਹਾਂਜੀ ਦੋਸਤੋ, ਕਿਲੋ ਨਹੀਂ ਮਿਲਣੀ ਕਿਸੇ ਨੇ ਜੇ ਲੈਣੀ ਹੈ ਇਹ, ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ। ਠੀਕ ਹੈ ਜੀ, ਬੰਦ ਲਿਫਾਫੀ ਲੈਣਾ ਪਊਗਾ ਜੇ ਕਿਸੇ ਨੇ ਵੀ ਲੈਣਾ। ਕਿੰਨੇ ਕਿਲੋ ਦਾ ਹੁੰਦਾ ਜੀ ਲਿਫਾਫਾ ਇਹ?
ਪੰਦਰਾਂ ਕਿਲੋ ਦਾ ਜੀ।
ਹਾਂਜੀ ਦੋਸਤੋ, ਘੱਟੋ ਘੱਟ ਪੰਦਰਾਂ ਕਿਲੋ ਲੈਣੀ ਪੈਣੀ ਹੈ ਜੇ ਕਿਸੇ ਨੇ ਲੈਣੀ ਹੈ ਜੀ। ਹੋਲਸੇਲ ਦਾ ਰੇਟ ਆ ਬਾਈ ਹੋਰਾਂ ਦਾ ਮਿਰਚ ਦਾ ਜੀ ਇਹਦਾ। ਤੋਂ ਆਪਾਂ ਬਾਈ ਕਰਨ ਕੋਲੇ ਖੜਿਆਂਗੇ। ਆਪਾਂ ਅੱਜ ਟਮਾਟਰ ਬਾਰੇ ਗੱਲਬਾਤ ਕਰਦੇ ਵੀ ਹਿਮਾਚਲ ਵਾਲੇ ਟਮਾਟਰ ਦਾ ਕੀ ਭਾਅ ਚੱਲ ਰਿਹਾ ਜੀ। ਅੱਜ ਆਪਾਂ ਤੁਹਾਨੂੰ ਦਿਖਾਉਣਾ ਵੀ ਹਿਮਾਚਲ ਵਾਲੇ ਟਮਾਟਰ ਦਾ ਕੀ ਭਾਅ ਚੱਲ ਰਿਹਾ ਜੀ। ਤੇ ਲੋਕਲ ਟਮਾਟਰ ਹੋ ਗਿਆ ਖਤਮ ਆਪਣੇ ਕੋਲ ਵੀ, ਬਾਈ ਕਹਿੰਦਾ ਵੀ ਖਤਮ ਹੋ ਗਿਆ। ਤੇ ਆਪਾਂ ਕਰਦੇ ਹਾਂ ਗੱਲਬਾਤ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਟਮਾਟਰ ਦਾ। ਸਤਿ ਸ਼੍ਰੀ ਅਕਾਲ ਬਾਈ ਕਰਨ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਠੀਕ ਆ।
ਵਧੀਆ ਵਧੀਆ ਜੀ।
ਤੇ ਅੱਜ ਕੀ ਭਾਅ ਚੱਲ ਰਿਹਾ ਜੀ ਟਮਾਟਰ ਦਾ ਅੱਜ?
ਟਮਾਟਰ ਦਾ ਅਠਾਈ ਤੀਹ ਰੁਪਏ ਦਾ ਬਾਜ਼ਾਰ ਆ ਜੀ ਇਹਦਾ ਲੋ ਇਹਦਾ ਹਿਮਾਚਲ ਵਾਲੇ ਦਾ ਜੀ, ਸੁੰਦਰ ਨਗਰ ਦਾ।
ਅਠਾਈ ਤੋਂ ਲੈ ਕੇ ਤੀਹ ਰੁਪਏ ਤੱਕ। ਹਾਂਜੀ ਦੋਸਤੋ, ਹਿਮਾਚਲ ਵਾਲੇ ਟਮਾਟਰ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਗ੍ਰੇਡ ਦਾ ਭਾਅ ਹੈਗਾ ਜੀ ਹੋਲਸੇਲ ਦਾ ਅਠਾਈ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਨੈਟ ਜੀ ਅੱਜ ਦਾ। ਠੀਕ ਹੈ ਜੀ, ਹੋਲਸੇਲ ਦਾ ਭਾਅ ਜੀ ਇਹ ਬਾਈ ਹੋਰਾਂ ਦਾ, ਕਰਨ ਹੋਰਾਂ ਕੋਲੇ ਲੈ ਸਕਦੇ ਹੋ ਜੇ ਕਿਸੇ ਨੇ ਵੀ ਲੈਣਾ ਤਾਂ। ਠੀਕ ਹੈ ਜੀ, ਹੋਲਸੇਲ ਦਾ ਰੇਟ ਮਿਲੂਗਾ ਜੀ। ਵਧੀਆ ਟਮਾਟਰ ਦਾ ਭਾਅ ਜੀ ਅੱਜ ਦਾ ਜੀ ਇਹ। ਠੀਕ ਹੈ ਜੀ, ਇੱਕ ਵੀ ਦਾਗੀ ਨਹੀਂ ਹੁੰਦਾ ਜੀ ਇਹਦੇ ਵਿੱਚ, ਹਿਮਾਚਲ ਵਾਲੇ ਵਿੱਚ ਟਮਾਟਰ ਦੇ ਵਿੱਚ ਪੂਰਾ ਵਧੀਆ ਕੁਆਲਿਟੀ ਵਾਲਾ ਟਮਾਟਰ ਆ ਜੀ ਅੱਜ ਦਾ ਇਹ।
ਜੇ ਕਿਸੇ ਨੇ ਵੀ ਲੈਣਾ ਤਾਂ ਬੰਦ ਕ੍ਰੇਟ ਲੈਣਾ ਪੈਣਾ ਜੀ। ਜੀ ਦੋਸਤੋ, ਲਸਣ ਦਾ ਭਾਅ ਹੈਗਾ ਜੀ ਪੈਂਤੀ ਰੁਪਏ ਦਾ ਭਾਅ ਜੀ ਲਸਣ ਦਾ। ਜੇ ਕਿਸੇ ਨੇ ਲੈਣਾ ਤਾਂ ਬੰਦ ਗੱਟੇ ਦਾ ਭਾਅ ਜੀ ਲਸਣ ਦਾ ਪੈਂਤੀ ਰੁਪਏ ਦਾ ਜੀ। ਆਪਾਂ ਵਧੀਆ ਵਾਲਾ ਲਸਣ ਵੀ ਦਿਖਾ ਦਿੰਦੇ ਹਾਂ ਤੁਹਾਨੂੰ ਜੀ। ਇਹ ਥੋੜਾ ਜਿਹਾ ਲੋ ਕੁਆਲਿਟੀ ਦਾ, ਜਿਵੇਂ ਗੰਢੀ ਟੁੱਟ ਹੁੰਦੀ ਹੈ ਜੀ, ਉਹ ਆ ਜੀ ਇਹ। ਪੈਂਤੀ ਰੁਪਏ ਦਾ ਭਾਅ ਜੀ ਲਸਣ ਦਾ ਜੀ ਅੱਜ ਦਾ। ਠੀਕ ਹੈ ਜੀ, ਆਪਾਂ ਹੋਰ ਵਧੀਆ ਲਸਣ ਵੀ ਦਿਖਾ ਦਿੰਦੇ ਹਾਂ ਜੀ ਤੁਹਾਨੂੰ ਜੀ। ਹਾਂਜੀ ਦੋਸਤੋ, ਅੱਜ ਦਾ ਲਸਣ ਦਾ ਭਾਅ ਹੈਗਾ ਜੀ, ਵਧੀਆ ਕੁਆਲਿਟੀ ਦਾ ਭਾਅ ਹੈਗਾ ਜੀ ਸੱਤਰ ਤੋਂ ਲੈ ਕੇ ਪਚੱਤਰ ਰੁਪਏ ਤੱਕ ਦਾ ਭਾਅ ਜੀ ਲਸਣ ਦਾ। ਜੇ ਕਿਸੇ ਨੇ ਲੈਣਾ ਤਾਂ ਬੰਦ ਗੱਟਾ ਲੈਣਾ ਪਊ। ਕਿਸੇ ਨੇ ਵੀ ਲੈਣਾ ਤਾਂ ਬਾਈ ਹੋਰਾਂ ਦਾ ਹੋਲਸੇਲ ਦਾ ਰੇਟ ਹੁੰਦਾ ਜੀ, ਕਿਸੇ ਨੇ ਵੀ ਲੈਣਾ ਜੀ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਹੋਲਸੇਲ ਦਾ, ਬੰਦ ਗੱਟੇ ਦਾ ਭਾਅ ਜੀ ਅੱਜ ਦਾ ਲਸਣ ਦਾ ਜੀ ਇਹ। ਠੀਕ ਹੈ ਜੀ। ਹਾਂਜੀ ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਆਲੂ ਦਾ ਕੀ ਭਾਅ ਚੱਲ ਰਿਹਾ ਜੀ। ਸਤਿ ਸ਼੍ਰੀ ਅਕਾਲ ਬਾਬੂ ਜੀ।
नमस्कार भाई, नमस्कार।
ਹੋਰ ਠੀਕ ਹੋ ਜੀ?
बहुत बढ़िया।
ਤੇ ਅੱਜ ਆਲੂ ਦਾ ਕੀ ਭਾਅ ਰਿਹਾ ਜੀ ਅੱਜ ਆਪਣੇ ਦਾ?
आज आलू बिका जी एल आर साढ़े पाँच सौ रुपए और डायमंड पाँच सौ।
ਹਾਂਜੀ ਹਾਂਜੀ ਦੋਸਤੋ, ਐਲ ਆਰ ਦਾ ਭਾਅ ਹੈਗਾ ਜੀ ਸਾਢੇ ਪੰਜ ਸੌ ਰੁਪਏ ਦਾ ਭਾਅ ਜੀ।
साढ़े पाँच सौ
ਠੀਕ ਹੈ ਜੀ, ਆਲੂ ਦਾ, ਲਾਲ ਆਲੂ ਦਾ। ਠੀਕ ਹੈ ਜੀ, ਤੇ ਆਹ ਡਾਇਮੰਡ ਆਲੂ ਵਿਕਿਆ ਜੀ ਪੰਜ ਸੌ ਰੁਪਏ ਜੀ।
ते और डायमंड बिका पाँच सौ
ਠੀਕ ਹੈ ਜੀ, ਪੰਜ ਸੌ ਰੁਪਏ ਦਾ ਭਾਅ ਜੀ ਆਲੂ ਦਾ ਜੀ, ਬੰਦ ਗੱਟੇ ਦਾ ਭਾਅ ਜੀ। ਇਹ ਹੋਲਸੇਲ ਦਾ ਰੇਟ ਹੈ ਜੀ ਬਾਬੂ ਹੋਰਾਂ ਦਾ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ।
सौ रुपये बिका हल्की क्वालिटी।
ਹਾਂਜੀ, ਉੱਕਿਆ ਬੁੱਕਿਆ ਦੋ ਸੌ ਰੁਪਏ ਦਾ ਭਾਅ ਜੀ ਬੰਦ ਗੱਟੇ ਦਾ ਜੀ। ਠੀਕ ਹੈ ਜੀ, ਜੇ ਕਿਸੇ ਨੇ ਲੈਣਾ ਉੱਕਿਆ ਬੁੱਕਿਆ ਹੀ ਲਾਤਾ ਬਾਬੂ ਜੀ ਕਹਿੰਦੇ, ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਹੈ ਜੀ ਬੰਦ ਗੱਟੇ ਜੀ।
हाँ, ये हल्की क्वालिटी है। हाँ, दो सौ दो सौ रुपये तक।
ਇਹ ਅੱਜ ਦਾ ਭਾਅ ਜੀ ਇਹਦਾ ਆਲੂ ਦਾ। ਹਾਂਜੀ ਦੋਸਤੋ, ਆਪਾਂ ਬਾਬੂ ਜੀ ਨਾਲ ਕਰਦੇ ਹਾਂ ਗੱਲਬਾਤ ਵੀ ਅੱਜ ਦਾ ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ ਪਿਆਜ਼ ਦਾ। ਠੀਕ ਹੈ ਜੀ, ਅੱਜ ਦਾ ਆਪਾਂ ਹੋਲਸੇਲ ਦਾ ਰੇਟ ਆਪਾਂ ਦਿਖਾਉਣਾ ਵੀ ਤੁਹਾਨੂੰ ਅੱਜ ਦਾ ਕੀ ਭਾਅ ਜੀ ਪਿਆਜ਼ ਦਾ। ਹਾਂਜੀ ਦੋਸਤੋ, ਜੇ ਕਿਸੇ ਨੇ ਪਿਆਜ਼ ਲੈਣਾ ਜੀ, ਲੋਕਲ ਦਾ ਭਾਅ ਹੈਗਾ ਜੀ ਅੱਜ ਦਾ ਵਧੀਆ ਪਿਆਜ਼ ਦਾ ਭਾਅ ਹੈਗਾ ਜੀ ਦਸ ਰੁਪਏ ਜੀ ਲੋਕਲ ਪਿਆਜ਼ ਦਾ ਜੀ, ਆਪਣੇ ਪੰਜਾਬ ਵਾਲੇ ਦਾ ਭਾਅ ਜੀ ਅੱਜ ਦਾ। ਇਹ ਲੋਕਲ ਪਿਆਜ਼ ਆ ਜੀ ਪੂਰਾ ਵਧੀਆ ਬੰਦ ਗੱਟੇ ਦਾ ਭਾਅ ਜੀ ਅੱਜ ਦਾ ਦਸ ਰੁਪਏ ਕਿਲੋ ਦਾ ਭਾਅ ਜੀ ਇਹਦਾ। ਠੀਕ ਹੈ, ਜੇ ਕਿਸੇ ਨੇ ਵੀ ਲੈਣਾ ਤਾਂ ਹੋਲਸੇਲ ਦਾ ਰੇਟ ਹੈ ਜੀ, ਬੰਦ ਗੱਟਾ ਲੈਣਾ ਪੈਣਾ ਜੀ ਕਿਸੇ ਨੂੰ। ਹਾਂਜੀ ਦੋਸਤੋ, ਨਾਸਕ ਦੇ ਪਿਆਜ਼ ਦਾ ਰੇਟ ਘਟ ਚੁੱਕਿਆ ਜੀ ਥੋੜਾ ਜਿਹਾ। ਠੀਕ ਹੈ ਜੀ, ਨਾਸਕ ਦੇ ਪਿਆਜ਼ ਦਾ ਭਾਅ ਹੈਗਾ ਜੀ ਬਾਈ ਰੁਪਏ ਨੈਟ ਦਾ ਭਾਅ ਜੀ ਅੱਜ ਦਾ ਬੰਦ ਗੱਟੇ ਦਾ ਜੀ। ਠੀਕ ਹੈ ਜੀ, ਨਾਸਕ ਦਾ ਪਿਆਜ਼ ਦਾ ਭਾਅ ਜੀ ਅੱਜ ਦਾ ਬੰਦ ਗੱਟੇ ਦਾ, ਕਿਸੇ ਨੇ ਵੀ ਲੈਣਾ ਹੋਲਸੇਲ ਦਾ ਰੇਟ ਹੈ ਜੀ। ਠੀਕ ਹੈ ਜੀ, ਆਪਾਂ ਐਮਪੀ ਵਾਲੇ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਬਾਬੂ ਜੀ ਨਾਲ ਵੀ ਐਮਪੀ ਵਾਲੇ ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ। ਠੀਕ ਹੈ ਜੀ। ਹਾਂਜੀ ਦੋਸਤੋ, ਐਮਪੀ ਵਾਲੇ ਪਿਆਜ਼ ਦਾ ਭਾਅ ਹੈਗਾ ਜੀ ਪੰਦਰਾਂ ਰੁਪਏ ਭਾਅ ਜੀ, ਵਧੀਆ ਪਿਆਜ਼ ਦਾ ਭਾਅ ਜੀ ਅੱਜ ਦਾ। ਜੇ ਕਿਸੇ ਨੇ ਲੈਣਾ ਜੀ ਐਮਪੀ ਵਾਲਾ ਪਿਆਜ਼ ਆ ਜੀ ਇਹ। ਠੀਕ ਹੈ ਜੀ, ਇਹ ਤੋਂ ਆਪਾਂ ਹੋਰ ਵੀ ਵਧੀਆ ਕੁਆਲਿਟੀ ਦਾ ਭਾਅ ਦੱਸਦੇ ਵੀ ਕੀ ਭਾਅ ਚੱਲ ਰਿਹਾ ਜੀ ਪਿਆਜ਼ ਦਾ। ਠੀਕ ਹੈ ਜੀ, ਕਿਸੇ ਨੇ ਮੋਟਾ ਪਿਆਜ਼ ਲੈਣਾ, ਐਮਪੀ ਵਾਲੇ ਦਾ ਪਿਆਜ਼ ਦਾ ਭਾਅ ਹੈਗਾ ਜੀ ਵੀਹ ਰੁਪਏ ਭਾਅ ਜੀ ਨੈਟ। ਠੀਕ ਹੈ ਜੀ, ਬੰਦ ਗੱਟੇ ਦਾ ਭਾਅ ਜੀ, ਇਹ ਵੀ ਸੁੱਕਾ ਪਿਆਜ਼ ਹੁੰਦਾ ਜੇ ਕਿਸੇ ਨੇ ਲੈਣਾ ਤੇ। ਠੀਕ ਹੈ ਜੀ, ਕਿਸੇ ਨੇ ਵੀ ਲੈਣਾ ਤਾਂ ਬੰਦ ਗੱਟਾ ਲੈਣਾ ਪੈਣਾ ਜੀ ਇਹਦਾ ਪਿਆਜ਼ ਦਾ। ਠੀਕ ਹੈ ਜੀ, ਇਹ ਐਮਪੀ ਵਾਲੇ ਪਿਆਜ਼ ਦਾ ਭਾਅ ਜੀ ਅੱਜ ਦਾ। ਦੋਸਤੋ ਚਲੋ ਆਪਾਂ ਕਰਦੇ ਹਾਂ ਗੱਲਬਾਤ ਫਰੂਟ ਦਾ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਫਰੂਟ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂ ਬਾਈ ਹੋਰਾਂ ਨਾਲ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਫਰੂਟ ਦਾ। ਤੋ ਆਪਾਂ ਇਸ ਵਕਤ ਖੜੇ ਆਂਗੇ ਆਪਾਂ ਬਾਈ ਹੋਰਾਂ ਕੋਲੇ, ਤੇਰਾਂ ਨੰਬਰ ਦੁਕਾਨ ਤੇ ਖੜੇ ਹਾਂ ਬਾਈ ਹੋਰਾਂ ਕੋਲੇ। ਅੱਜ ਆਪਾਂ ਕਰਦੇ ਹਾਂ ਗੱਲਬਾਤ ਵੀ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ। ਠੀਕ ਹੈ ਜੀ, ਮੋਹਨ ਲਾਲ ਰਘਵੀਰ ਸਿੰਘ ਜੀ, ਆਪਾਂ ਤੇਰਾਂ ਨੰਬਰ ਦੁਕਾਨ ਤੇ ਖੜੇ ਹਾਂ ਬਾਈ ਹੋਰਾਂ ਕੋਲੇ ਤੇ ਅੱਜ ਆਪਾਂ ਫਰੂਟ ਬਾਰੇ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਫਰੂਟ ਦਾ।
ਦੋਸਤੋ, ਆਪਾਂ ਵਧੀਆ ਸਫੈਦੇ ਅੰਬ ਦਾ ਭਾਅ ਦੱਸਦੇ ਹਾਂ ਜੀ ਅੱਜ ਦਾ ਕੀ ਭਾਅ ਜੀ ਅੱਜ ਦਾ ਜੀ। ਠੀਕ ਹੈ ਜੀ, ਇਹ ਬੰਦ ਕਾਰਬਨ ਦੇ ਵਿੱਚ ਬੰਦ ਹੋ ਕੇ ਆਉਂਦਾ ਜੀ। ਇਹ ਫਰੂਟ ਬਾਰੇ ਆਪਾਂ ਤੁਹਾਨੂੰ ਰੇਟ ਦਿਖਾ ਦਿੰਦੇ ਹਾਂ। ਬਾਈ ਹੋਰਾਂ ਕੋਲੇ ਤੇਰਾਂ ਨੰਬਰ ਦੁਕਾਨ ਤੇ ਆਉਂਦਾ ਜੀ, ਵਧੀਆ ਫਰੂਟ ਜੀ, ਪੂਰਾ ਵਧੀਆ। ਠੀਕ ਹੈ ਜੀ, ਅੰਬ ਦਾ ਭਾਅ ਹੈਗਾ ਜੀ ਅੱਜ ਦਾ ਸੌ ਰੁਪਏ ਕਿਲੋ ਦਾ ਭਾਅ ਜੀ ਇਹਦਾ। ਠੀਕ ਹੈ ਜੀ, ਕਿਸੇ ਨੂੰ ਵੀ ਲੈਣਾ ਤਾਂ ਬੰਦ ਗ੍ਰੇਡ ਦਾ ਭਾਅ ਜੀ, ਇੱਕ ਵੀ ਦਾਗੀ ਫਰੂਟ ਨਹੀਂ ਹੁੰਦਾ ਜੀ ਇਹਦੇ ਵਿੱਚ। ਠੀਕ ਹੈ ਜੀ, ਇਹ ਵਧੀਆ ਕੁਆਲਿਟੀ ਵਾਲਾ ਫਰੂਟ ਆ ਜੀ ਅੱਜ ਦਾ ਜੀ। ਇਹ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ, ਨੈਟ ਜੀ, ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ ਇਹ ਸਫੈਦੇ ਅੰਬ ਦਾ ਭਾਅ ਜੀ ਇਹਦਾ ਅੱਜ ਦਾ। ਹਾਂਜੀ ਦੋਸਤੋ, ਮੈਰੀਗੋਲਾਂ ਦਾ ਭਾਅ ਹੈਗਾ ਜੀ ਅੱਜ ਦਾ, ਆਲੂ ਬੁਖਾਰੇ ਦਾ ਭਾਅ ਹੈਗਾ ਜੀ ਸੱਤਰ ਤੋਂ ਲੈ ਕੇ ਅੱਸੀ ਰੁਪਏ ਤੱਕ ਦਾ ਭਾਅ ਜੀ ਨੈਟ ਜੀ ਇਹ। ਠੀਕ ਹੈ ਜੀ, ਬੰਦ ਗ੍ਰੇਡ ਦਾ ਭਾਅ ਜੀ, ਪੂਰਾ ਵਧੀਆ ਦਾ ਕੁਆਲਿਟੀ ਦਾ ਭਾਅ ਜੀ ਅੱਜ ਦਾ। ਠੀਕ ਹੈ ਜੀ, ਹੋਲਸੇਲ ਦਾ ਰੇਟ ਆ ਬਾਈ ਹੋਰਾਂ ਦਾ ਇਹ। ਜੇ ਕਿਸੇ ਨੇ ਵੀ ਲੈਣਾ, ਤੇਰਾਂ ਨੰਬਰ ਦੁਕਾਨ ਤੇ ਆ ਸਕਦਾ ਜੀ। ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਆ ਜੀ, ਬੰਦ ਗ੍ਰੇਡ ਲੈਣੇ ਪੈਣਾ ਜੀ ਕਿਸੇ ਨੇ ਵੀ ਲੈਣਾ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਹੋਲਸੇਲ ਦਾ ਜੀ। ਇਹ ਬਾਈ ਹੋਰਾਂ ਕੋਲੇ ਆ ਕੇ ਜਾ ਸਕਦੇ ਜੇ ਕਿਸੇ ਨੂੰ ਵੀ ਲੋੜ ਆ ਜੀ ਬੰਦ ਗ੍ਰੇਡ ਦੀ। ਹਾਂਜੀ ਦੋਸਤੋ, ਬਾਈ ਹੋਰਾਂ ਕੋਲੇ ਤੇਰਾਂ ਨੰਬਰ ਦੁਕਾਨ ਤੇ ਜੀ ਅੱਜ ਛੱਤੀ ਰੁਪਏ ਨੈਟ ਵਿਕਿਆ ਜੀ ਅੱਜ ਦਾ ਭਾਅ ਜੀ। ਇਹ ਬੱਬੂ ਗੋਸ਼ੇ ਦਾ ਅੱਜ ਦਾ ਭਾਅ ਜੀ।
ਇਹ ਮੀਡੀਅਮ ਹੈ, ਮੀਡੀਅਮ।
ਮੀਡੀਅਮ ਸਾਈਜ਼ ਹੈ ਜੀ, ਪੂਰਾ ਵਧੀਆ ਜੀ। ਇਹ ਵੀ ਕੁਆਲਿਟੀ ਵਾਲਾ ਭਾਅ ਜੀ, ਇਹਦਾ ਵੀ ਵਧੀਆ ਕੁਆਲਿਟੀ ਵਾਲਾ ਭਾਅ, ਵਧੀਆ ਜੀ ਕੁਆਲਿਟੀ ਵਾਲਾ ਮਾਲ ਜੀ।
ਮੋਟੇ ਮਾਲ ਦਾ ਰੇਟ ਸੱਤਰ ਰੁਪਏ ਕਿਲੋ ਹੈ ਜੀ, ਉਹ ਇਹ ਤੋਂ ਡਬਲ ਸਾਈਜ਼ ਹੋ ਜਾਂਦਾ।
ਅੱਛਾ ਜੀ। ਹਾਂਜੀ ਦੋਸਤੋ, ਮੋਟੇ ਦਾ ਭਾਅ ਹੈਗਾ ਸੱਤਰ ਰੁਪਏ ਦਾ ਭਾਅ ਜੀ। ਠੀਕ ਹੈ ਜੀ, ਇਹ ਮੀਡੀਅਮ ਸਾਈਜ਼ ਹੈ ਜੀ, ਛੱਤੀ ਰੁਪਏ ਦਾ ਭਾਅ ਜੀ ਨੈਟ ਜੀ ਅੱਜ ਦਾ ਜੀ। ਠੀਕ ਹੈ ਜੀ, ਇਹ ਬਾਈ ਹੋਰਾਂ ਕੋਲੋਂ ਕਿਸੇ ਨੇ ਵੀ ਲੈਣਾ ਤਾਂ ਤੇਰਾਂ ਨੰਬਰ ਦੁਕਾਨ ਤੇ ਆ ਸਕਦੇ ਹੋ ਬਾਈ ਹੋਰਾਂ ਕੋਲ ਜੇ ਕਿਸੇ ਨੇ ਲੈਣਾ ਜੀ ਫਰੂਟ। ਹਾਂਜੀ ਦੋਸਤੋ, ਬੰਦ ਡੱਬੇ ਦਾ ਵੀ ਮਿਲ ਜੂਗਾ ਜੇ ਕਿਸੇ ਨੇ ਲੈਣਾ।
ਸੈਂਤੀ ਵੇਚਿਆ।
ਹੋਲਸੇਲ ਦਾ ਰੇਟ ਹੈ ਜੀ, ਦਸ ਕਿਲੋ ਵਜਨ ਹੁੰਦਾ ਜੀ ਇਹਦੇ ਵਿੱਚ। ਠੀਕ ਹੈ ਜੀ, ਸੱਤਰ ਤੋਂ ਲੈ ਕੇ ਅੱਸੀ ਰੁਪਏ ਤੱਕ ਦਾ ਭਾਅ ਜੀ ਵਧੀਆ ਫਰੂਟ ਦਾ ਜੀ ਇਹਦਾ। ਠੀਕ ਹੈ ਜੀ, ਗੱਗੂ ਗੋਸੇ ਦਾ ਭਾਅ ਜੀ ਅੱਜ ਦਾ ਇਹ। ਜੇ ਕਿਸੇ ਨੇ ਵੀ ਲੈਣਾ ਬਾਈ ਹੋਰਾਂ ਕੋਲੋਂ, ਤੇਰਾਂ ਨੰਬਰ ਦੁਕਾਨ ਤੇ ਆ ਕੇ ਲੈ ਸਕਦੇ ਹੋ, ਸਾਰੇ ਫਰੂਟ ਮਿਲ ਜਾਣਗੇ ਬਾਈ ਹੋਰਾਂ ਕੋਲੋਂ। ਜੇ ਜਾਂ ਵੇਚਣਾ ਜਾਂ ਖਰੀਦਣਾ ਤਾਂ ਵੀ ਮਿਲ, ਤੁਸੀਂ ਗੱਲਬਾਤ ਬਾਈ ਹੋਰਾਂ ਨਾਲ ਕਰ ਸਕਦੇ ਹੋ ਜੀ ਆ ਕੇ। ਹਾਂਜੀ ਦੋਸਤੋ, ਜੇ ਕਿਸੇ ਨੇ ਵੀ ਸਫੈਦਾ ਅੰਬ ਲੈਣਾ ਜੀ, ਥੋੜਾ ਜਿਹਾ ਉਹ ਵਧੀਆ ਕੁਆਲਿਟੀ ਵਾਲਾ ਦਿਖਾਇਆ ਦੀ ਆਪਾਂ ਨੇ ਸੌ ਰੁਪਏ ਵਾਲਾ, ਤੇ ਆ ਥੋੜਾ ਜਿਹਾ ਘੱਟ ਰੇਟ ਤੇ ਹੈ ਜੀ, ਪਚੱਤਰ ਰੁਪਏ ਕਿਲੋ ਦੇ ਭਾਅ ਜੀ ਇਹਦਾ। ਠੀਕ ਹੈ ਜੀ, ਦਸਹਿਰੀ ਅੰਬ ਦਾ ਜੇ ਕਿਸੇ ਨੇ ਲੈਣਾ ਤਾਂ ਹੋਲਸੇਲ ਦਾ ਰੇਟ ਆ, ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ ਨੈਟ ਜੀ ਇਹ। ਠੀਕ ਹੈ ਜੀ, ਕਿਸੇ ਨੇ ਵੀ ਲੈਣਾ ਸਫੈਦੇ ਅੰਬ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਜਾਮਣ ਦਾ ਭਾਅ ਹੈਗਾ ਜੀ ਅੱਜ ਦਾ ਪੰਜਾਹ ਤੋਂ ਲੈ ਕੇ ਨੱਬੇ ਰੁਪਏ ਤੱਕ ਦਾ ਭਾਅ ਜੀ ਬੋਲੀ ਦਾ ਜੀ ਅੱਜ ਦਾ ਜਾਮਣ ਦਾ ਜੀ। ਠੀਕ ਹੈ ਜੀ, ਤੋ ਆਪਾਂ ਇਸ ਵਕਤ ਖੜੇ ਆਂਗੇ ਸ਼ਿਵ ਸ਼ੰਕਰ ਫਰੂਟ ਕੰਪਨੀ ਕੋਲੇ, ਬਾਈ ਹੋਰਾਂ ਕੋਲੇ ਖੜੇ ਆ ਜੀ ਇਹ। ਠੀਕ ਹੈ ਜੀ, ਵਕੀਲ ਸਾਹਿਬ ਦੀ ਹੱਟੀ ਤੇ ਖੜੇ ਆ ਆਪਾਂ ਅੱਜ।
ਇਹਨਾਂ ਦਾ ਮੰਡੀ 'ਚ ਪਹਿਲੇ ਨੰਬਰ ਤੇ ਕੰਮ ਹੈ। ਹਾਂਜੀ, ਨਹੀਂ ਆਪਣੇ
ਦੁਕਾਨ ਨੰਬਰ ਹੈਗੀ ਹੈ ਬਾਰਾਂ। ਠੀਕ ਹੈ ਜੀ, ਆਪਾਂ ਗੱਲਬਾਤ ਕਰਦੇ ਹਾਂ ਬਾਈ ਹੋਰਾਂ ਕੋਲੇ। ਆ ਫਰੂਟ ਹੁੰਦਾ ਜੀ, ਆਪਾਂ ਬਾਈ ਹੋਰਾਂ ਨਾਲ ਕਰਦੇ ਹਾਂ ਕੀ ਭਾਅ ਚੱਲ ਰਿਹਾ ਜੀ ਦਸਹਿਰੀ ਅੰਬ ਦਾ। ਠੀਕ ਹੈ ਜੀ, ਤੇ ਬਾਈ ਹੋਰਾਂ ਕੋਲੇ ਆ ਫਰੂਟ ਹੁੰਦੇ ਆ।
ਆ ਪਿਆਜ਼ ਵੀ ਆਪਣਾ ਹੀ ਆ।
ਆਪਾਂ ਅੱਜ ਤੁਹਾਨੂੰ ਦਿਖਾਉਣਾ ਵੀ ਕੀ ਭਾਅ ਚੱਲ ਰਿਹਾ ਜੀ ਰੇਟ। ਠੀਕ ਹੈ ਜੀ, ਆ ਬਾਈ ਹੋਰਾਂ ਕੋਲੇ ਪਿਆਜ਼ ਵੀ ਹੁੰਦਾ, ਜੇ ਕਿਸੇ ਨੇ ਲੈਣਾ ਤਾਂ ਪਿਆਜ਼ ਵੀ ਮਿਲ ਜੂਗਾ ਬਾਈ ਹੋਰਾਂ ਕੋਲੇ।
ਪਪੀਤਾ ਉਹ ਪਿਆ, ਪਿੱਛੇ ਵੀ ਪਿਆ।
ਪੂਰਾ ਟੌਪ ਦਾ ਪਿਆਜ਼ ਹੈ ਜੀ ਬਾਈ ਹੋਰਾਂ ਕੋਲੇ। ਠੀਕ ਹੈ ਜੀ, ਬਾਰਾਂ ਨੰਬਰ ਦੁਕਾਨ ਤੇ ਆ ਸਕਦੇ ਹੋ ਜੇ ਕਿਸੇ ਨੇ ਲੈਣਾ ਜੀ। ਤੇ ਆ ਬਾਈ ਹੋਰਾਂ ਕੋਲੇ ਸਾਰੇ ਫਰੂਟ ਮਿਲ ਜਾਂਦੇ ਆ, ਸੇਬ ਸੇਬ ਵੀ ਮਿਲ ਜਾਂਦੇ ਜੇ ਕਿਸੇ ਨੇ ਲੈਣਾ ਤੇ ਸੇਬ ਦਾ ਫਰੂਟ ਵੀ ਹੁੰਦਾ ਬਾਈ ਹੋਰਾਂ ਕੋਲੇ। ਠੀਕ ਹੈ ਜੀ, ਆੜੂ ਵੀ ਮਿਲ ਜੂਗਾ ਜੇ ਕਿਸੇ ਨੇ ਲੈਣਾ, ਤੇ ਪਪੀਤਾ ਵੀ ਹੈਗਾ ਬਾਈ ਹੋਰਾਂ ਕੋਲੇ।
ਗੋਭੀ ਮਟਰ ਵੀ ਹੁੰਦਾ।
ਹਾਂਜੀ ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ। ਸਤਿ ਸ਼੍ਰੀ ਅਕਾਲ ਬਾਬੂ ਜੀ।
ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਹੈ?
ਵੀਰੇ, ਆਪਣੀ ਦੁਕਾਨ ਨੰਬਰ ਵੀ ਦੱਸ ਦਿਓ ਤੁਹਾਡੀ ਕੀ ਆ ਆਪਣੀ।
ਆਪਣੀ ਬਾਰਾਂ ਨੰਬਰ ਸ਼ਿਵ ਸ਼ੰਕਰ ਫਰੂਟ ਕੰਪਨੀ, ਬਰਨਾਲਾ।
ਠੀਕ ਹੈ ਜੀ। ਤੇ ਆਪਣੇ ਕੋਲ ਕੀ ਕੀ ਫਰੂਟ ਹੁੰਦਾ ਜੀ ਤੁਹਾਡੇ ਕੋਲ?
ਆਪਣੇ ਕੋਲੇ ਸਾਰਾ ਵਿਆਹਾਂ ਦਾ ਵੀਰੇ, ਇੰਪੋਰਟਡ ਫਰੂਟ, ਇੱਧਰਲਾ ਫਰੂਟ, ਸਾਰਾ ਫਰੂਟ ਹੁੰਦਾ।
ਹਾਂਜੀ
ਹੁਣ ਅੰਬ ਦੀ ਜਿਹੜੇ ਹਿਸਾਬ ਨਾਲ ਸੀਜ਼ਨ ਚੱਲਦੀ ਆ, ਉਸ ਹਿਸਾਬ ਨਾਲ ਸਾਰਾ ਫਰੂਟ।
ਹਾਂਜੀ ਦੋਸਤੋ, ਬਾਈ ਹੋਰਾਂ ਕੋਲੇ ਸਾਰੇ ਫਰੂਟ ਆਉਂਦੇ ਆ, ਇੱਥੇ ਸਾਰਾ ਫਰੂਟ ਮਿਲ ਜੂਗਾ।
ਹਾਂ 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 ਸਰ
ਜੇ ਬਾਈ ਜੀ ਕਿਸੇ ਨੂੰ ਵੀ ਲੋੜ ਆ ਕਿਸੇ ਵੀ ਚੀਜ਼ ਦੀ ਆ, ਹੋਲਸੇਲ ਦੇ ਰੇਟ ਤੇ ਬਾਈ ਹੋਰਾਂ ਕੋਲੇ ਬੰਦ ਡੱਬਿਆਂ ਦਾ ਕੰਮ ਆ ਜੀ ਬਾਈ ਹੋਰਾਂ ਦਾ।
ਵੀਰੇ, ਬੰਦ ਡੱਬਿਆਂ ਦਾ ਕੰਮ ਆਪਣਾ ਆ, ਖੁੱਲੇ ਵਾਲਾ ਕੋਈ ਫੋਨ ਨਾ ਕਰੋ।
ਹਾਂਜੀ, ਖੁੱਲੇ ਵਾਲੇ ਨਾ ਕਰਿਓ ਫੋਨ, ਜੇ ਕਿਸੇ ਨੇ ਲੈਣਾ ਕੋਈ ਕਿਲੋ ਦੋ ਕਿਲੋ ਵਾਲਾ ਨਾ ਕਰਿਓ ਫੋਨ।
ਹਾਂ ਹਾਂ, ਨਾ ਨਾ ਨਾ,
ਜੇ ਕਿਸੇ ਨੇ ਲੈਣਾ ਇਕੱਠਾ ਮਾਲ ਤਾਂ ਗੱਲਬਾਤ ਕਰ ਸਕਦੇ ਹੋ ਬਾਈ ਹੋਰਾਂ ਨਾਲ।
ਬਾਕੀ ਫੋਨ ਨਾ ਪੂਰੇ ਆ ਕੀ ਗੱਲ ਕਰੋ ਫੋਨ ਤੇ।
ਹਾਂਜੀ, ਬਾਰਾਂ ਨੰਬਰ ਦੁਕਾਨ ਤੇ ਆ ਜਾਓ ਜੀ। ਇਹ ਆਪਾਂ ਬਰਨਾਲਾ ਮੰਡੀ ਦੇ ਵਿੱਚ ਖੜੇ ਆ ਇਸ ਵਕਤ, ਠੀਕ ਹੈ ਜੀ।
ਹਾਂ,
ਆਪਾਂ ਤੁਹਾਨੂੰ ਐਡਰੈਸ ਵੀ ਦੱਸਤਾ ਜੀ ਸਾਰਾ, ਤੇ ਆਪਾਂ ਫਰੂਟ ਬਾਰੇ ਗੱਲ ਕਰ ਬਾਤ ਕਰਦੇ ਹਾਂ ਬਾਈ ਹੋਰਾਂ ਨਾਲ ਕੀ ਭਾਅ ਚੱਲ ਰਿਹਾ ਜੀ। ਤੇ ਆਲੂ ਬੁਖਾਰੇ ਦਾ ਡੱਬੇ ਬੰਦ ਦਾ ਕੀ ਭਾਅ ਚੱਲ ਰਿਹਾ ਜੀ ਅੱਜ?
ਆਲੂ ਬੁਖਾਰਾ ਵੀਰੇ ਢਾਈ ਸੌ ਤੋਂ ਤਿੰਨ ਸੌ ਰੁਪਏ।
ਹਾਂਜੀ ਦੋਸਤੋ, ਢਾਈ ਸੌ ਤੋਂ ਲੈ ਕੇ ਤਿੰਨ ਸੌ ਰੁਪਏ ਤੱਕ ਦਾ ਭਾਅ ਜੀ। ਇਹ ਕਿੰਨੇ ਦਾ weight? ਪੰਜ ਕਿਲੋ ਹੀ ਹੁੰਦਾ ਜੀ ਇਹ ਚ? ਛੇ ਕਿਲੋ।
ਹਾਂ, ਪੰਜ ਛੇ ਕਿਲੋ।
ਹਾਂਜੀ ਦੋਸਤੋ, ਪੰਜ ਛੇ ਕਿਲੋ ਦਾ ਵਜਨ ਹੁੰਦਾ ਜੀ ਇਹਦੇ ਵਿੱਚ। ਜੇ ਕਿਸੇ ਨੇ ਲੈਣਾ ਤਾਂ ਹੋਲਸੇਲ ਦਾ ਰੇਟ ਹੈ ਜੀ ਬਾਈ ਹੋਰਾਂ ਦਾ, ਠੀਕ ਹੈ ਜੀ।
ਇੱਕ ਘੱਟ ਰੇਟ ਵਾਲਾ ਵੀ ਆ, ਉਹ ਡੇਢ ਸੌ ਤੋਂ ਦੋ ਸੌ ਰੁਪਏ ਤੱਕ,
ਅੱਛਾ ਜੀ, ਆਹ ਘੱਟ ਰੇਟ ਵਾਲਾ ਵੀ ਆ। ਜੇ ਕਿਸੇ ਨੇ ਬਾਈ ਜੀ ਘੱਟ ਰੇਟ ਤੇ ਵੀ ਲੈਣਾ ਤਾਂ ਘੱਟ ਰੇਟ ਵੀ ਮਿਲ ਜੂਗਾ। ਇਹ ਦੋ ਸੌ ਤੋਂ ਲੈ ਕੇ ਕਿੰਨਾ?
ਦੋ ਸੌ ਰੁਪਏ।
ਹਾਂਜੀ, ਦੋ ਸੌ ਰੁਪਏ ਆ ਨੈਟ ਜੀ ਜੇ ਕਿਸੇ ਨੇ ਲੈਣਾ ਜੀ ਇਹ, ਠੀਕ ਹੈ ਜੀ। ਇਹ ਵੀ ਪੰਜ ਕਿਲੋ ਦਾ ਜੀ ਆਲੂ ਬੁਖਾਰਾ, ਜੇ ਕਿਸੇ ਨੇ ਲੈਣਾ ਜੀ ਪੰਜ ਕਿਲੋ ਦਾ weight ਹੁੰਦਾ ਜੀ ਇਹਦੇ ਵਿੱਚ, ਠੀਕ ਹੈ ਜੀ। ਜੇ ਕਿਸੇ ਨੇ ਵੀ ਲੈਣਾ, ਇਹ ਅੱਜ ਦਾ ਭਾਅ ਜੀ ਆਲੂ ਬੁਖਾਰੇ ਦਾ। ਤੇ ਆਪਣੇ ਪਪੀਤੇ ਦਾ ਕੀ ਭਾਅ ਚੱਲ ਰਿਹਾ ਜੀ ਪਪੀਤੇ ਦਾ?
ਪਪੀਤਾ ਤੀਹ ਤੋਂ ਪੈਂਤੀ ਰੁਪਏ।
ਹਾਂਜੀ ਦੋਸਤੋ, ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ। ਇਹ ਵੀ ਕਿਸੇ ਨੇ ਵੀ ਲੈਣਾ ਹੋਲਸੇਲ ਦਾ ਰੇਟ ਹੈ ਜੀ, ਬੰਦ ਡੱਬਾ ਲੈਣਾ ਪਊ ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਹੈ ਜੀ ਇਹਦਾ, ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਆਪਾਂ ਦਸਹਿਰੀ ਅੰਬ ਬਾਰੇ ਵੀ ਦੱਸ ਦਿਓ ਵੀ ਤੁਹਾਨੂੰ ਕੀ ਭਾਅ ਚੱਲ ਰਿਹਾ। ਬਾਈ ਜੀ, ਦਸਹਿਰੀ ਅੰਬ ਦਾ ਕੀ ਭਾਅ ਚੱਲ ਰਿਹਾ ਜੀ ਆਪਣੇ ਦਾ?
ਦਸਹਿਰੀ ਅੰਬ ਦੋ ਚਾਰ ਦਿਨ ਤੋਂ ਮੰਦਾ ਹੋ ਗਿਆ, ਪਹਿਲਾਂ ਬਾਜ਼ਾਰ ਤੇਜ਼ ਸੀ, ਹੁਣ ਵੀਹ ਤੋਂ ਪੱਚੀ ਰੁਪਏ ਭਾਅ ਰਹਿ ਗਿਆ।
ਹਾਂਜੀ ਹਾਂਜੀ ਦੋਸਤੋ, ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ।
ਇਹ ਸਾਡੇ ਗਾਹਕ ਆ ਤਪੇ ਤੋਂ ਸੱਠ ਰੇਟ ਲੈਤੇ ਇਹਨਾਂ ਨੇ, ਇਹਨਾਂ ਦੀ ਵੀ ਇੰਟਰਵਿਊ ਲਓ।
ਹਾਂਜੀ, ਹੋਰ ਬਾਈ ਕਿਵੇਂ, ਠੀਕ ਆ ਬਾਈ? ਕਿਹੜਾ ਪਿੰਡ ਆ ਬਾਈ ਆਪਣਾ?
ਤਵਾ ਵੀਰੇ, ਤਵਾ।
ਅੱਛਾ, ਵਧੀਆ ਅੰਬ ਮਿਲਦਾ ਤੁਹਾਨੂੰ ਬਾਈ ਹੋਰਾਂ ਕੋਲੇ ਬਾਈ?
ਹਾਂ ਹਾਂ, ਵਧੀਆ ਵੀਰੇ, ਇੱਕ ਨੰਬਰ।
ਹਾਂਜੀ, ਪੂਰਾ ਇੱਕ ਨੰਬਰ ਆ ਜੀ, ਦੇਖਣ ਨੂੰ ਸੋਹਣਾ ਲੱਗਦਾ ਪੂਰਾ, ਵਧੀਆ ਜੀ, ਟਾਈਟ ਅੰਬ ਆ ਜੀ, ਪੂਰਾ ਵਧੀਆ ਟਾਈਟ ਹੁੰਦਾ ਜੀ, ਠੀਕ ਹੈ ਜੀ।
ਸੱਠ ਰੇਟ ਲੈਤੇ ਨੇ।
ਜੇ ਕਿਸੇ ਨੇ ਲੈਣਾ, ਬਾਈ ਕਹਿੰਦਾ ਮੈਂ ਸੱਠ ਗ੍ਰੇਡ ਲੈ ਕੇ ਜਾਂਦਾ ਜੀ ਇੱਥੋਂ ਡੇਲੀ, ਠੀਕ ਹੈ ਜੀ। ਅੰਬ ਪੂਰਾ ਟੌਪ ਦਾ ਹੁੰਦਾ ਜੀ ਜੇ ਕਿਸੇ ਨੇ ਲੈਣਾ। ਇਹ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਨੈਟ ਜੀ ਅੱਜ ਦਾ। ਜੇ ਕਿਸੇ ਨੇ ਲੈਣਾ ਤਾਂ ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਮੌਸਮੀ ਦਾ ਭਾਅ ਹੈਗਾ ਜੀ ਸਾਢੇ ਅੱਠ ਸੌ ਤੋਂ ਲੈ ਕੇ ਸਾਢੇ ਨੌ ਸੌ ਰੁਪਏ ਤੱਕ ਦਾ ਭਾਅ ਜੀ ਮੌਸਮੀ ਦਾ ਜੀ। ਵੀਹ ਕਿਲੋ ਮੌਸਮੀ ਦਾ ਭਾਅ ਜੀ ਅੱਜ ਦਾ। ਜੇ ਕਿਸੇ ਨੇ ਵਧੀਆ ਲੈਣੀ ਆ ਤਾਂ ਸਾਢੇ ਨੌ ਸੌ ਨੂੰ ਆ ਜੀ, ਜੇ ਹਲਕੀ ਲੈਣੀ ਆ ਤਾਂ ਸਾਢੇ ਅੱਠ ਸੌ ਨੂੰ ਮਿਲ ਜੂ ਜੀ ਮੌਸਮੀ ਦਾ ਭਾਅ ਜੀ ਅੱਜ ਦਾ, ਠੀਕ ਹੈ ਜੀ। ਇਹ ਹੋਲਸੇਲ ਦਾ ਰੇਟ ਆ ਜੀ। ਹਾਂਜੀ ਦੋਸਤੋ, ਨਾਰਾਂ ਦਾ ਭਾਅ ਹੈਗਾ ਜੀ ਤੇਰਾਂ ਸੌ ਰੁਪਏ ਡੱਬੇ ਦਾ ਭਾਅ ਜੀ ਨੈਟ ਜੀ ਅੱਜ ਦਾ, ਠੀਕ ਹੈ ਜੀ। ਕਿਸੇ ਨੇ ਲੈਣਾ ਬੰਦ ਡੱਬਾ ਲੈਣਾ ਪੈਣਾ ਜੀ, ਸਾਢੇ ਦਸ ਕਿਲੋ ਦਾ weight ਆ ਜੀ ਇਹਦੇ ਵਿੱਚ। ਜੇ ਨਾਰਾਂ ਦਾ ਕਿਸੇ ਨੇ ਵੀ ਲੈਣਾ, ਬੰਦ ਡੱਬੇ ਦਾ ਭਾਅ ਜੀ ਅੱਜ ਦਾ, ਠੀਕ ਹੈ ਜੀ। ਇਹ ਹੋਲਸੇਲ ਦਾ ਰੇਟ ਹੈ ਜੀ ਨੈਟ ਜੀ ਅੱਜ ਦਾ। ਕਿਸੇ ਨੇ ਵੀ ਲੈਣਾ ਤਾਂ ਹੋਲਸੇਲ ਦਾ ਰੇਟ ਹੈ ਜੀ, ਠੀਕ ਹੈ ਜੀ। ਤੇਰਾਂ ਸੌ ਰੁਪਏ ਨੈਟ ਦਾ ਭਾਅ ਜੀ ਅੱਜ ਦਾ ਬੰਦ ਡੱਬੇ ਦਾ। ਤੇ weight ਹੁੰਦਾ ਦਸ ਕਿਲੋ weight ਹੁੰਦਾ ਜੀ ਇਹਦੇ ਵਿੱਚ।
ਜੀ। ਢਾਈ ਸੌ ਤੋਂ ਲੈ ਕੇ ਤਿੰਨ ਸੌ ਰੁਪਏ ਤੱਕ ਦਾ ਭਾਅ ਜੀ ਬੰਦ ਡੱਬੇ ਦਾ ਜੀ। ਤੇ ਇਹਦੇ ਵਿੱਚ weight ਹੁੰਦਾ ਸੇਬ ਦਾ ਜੀ ਸਾਢੇ ਸੱਤ ਸੌ ਤੇ ਅੱਠ ਕਿਲੋ ਵਜਨ ਹੁੰਦਾ ਜੀ ਇਹਦੇ ਵਿੱਚ, ਕਿਸੇ ਨੇ ਵੀ ਲੈਣਾ ਜੀ ਨੈਟ ਜੀ, ਠੀਕ ਹੈ ਜੀ। ਇਹਦਾ ਹੋਲਸੇਲ ਦਾ ਰੇਟ ਆ ਬਾਈ ਹੋਰਾਂ ਦਾ, ਜੇ ਕਿਸੇ ਨੇ ਲੈਣਾ ਸੇਬ ਦਾ ਜੀ ਢਾਈ ਸੌ ਤੋਂ ਲੈ ਕੇ ਤਿੰਨ ਸੌ ਰੁਪਏ ਦਾ ਬੰਦ ਡੱਬਾ ਮਿਲੂ ਜੇ ਕਿਸੇ ਨੇ ਲੈਣਾ ਜੀ। ਹੋਲਸੇਲ ਦਾ ਰੇਟ ਆ ਜੀ ਬੰਦ ਡੱਬਿਆਂ ਦਾ ਭਾਅ ਜੀ ਅੱਜ ਦਾ ਸੇਬ ਦਾ, ਠੀਕ ਹੈ ਜੀ। ਹਾਂਜੀ ਦੋਸਤੋ, ਮੀਡੀਅਮ ਸਾਈਜ਼ ਦਾ ਭਾਅ ਜੀ ਅੱਜ ਦਾ ਜਿਹੜਾ ਆਹ ਭਾਅ ਜੀ ਮੀਡੀਅਮ ਸਾਈਜ਼ ਦਾ ਜੀ ਸੇਬ ਦਾ, ਠੀਕ ਹੈ ਜੀ। ਜਿਹੜੇ ਛੋਟੇ ਸੇਬ ਆਉਂਦੇ ਆ ਉਹਦਾ ਭਾਅ ਜੀ ਢਾਈ ਸੌ ਤੇ ਤਿੰਨ ਸੌ ਰੁਪਏ ਦਾ ਭਾਅ ਜੀ ਇਹਦਾ ਬੰਦ ਡੱਬੇ ਦਾ।